Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਟਹਿਣਾ ਜੀ, ਜਿਹੜਾ ਰੋਟੀ ਖਾਂਦਾ ਸਰਪੰਚ ਪਾਰਟੀ ਦੇ ਵਿੱਚ ਸਿਰ 'ਚ ਗੋਲੀ ਮਾਰ ਕੇ ਕਤਲ ਕੀਤਾ ਸੀ, ਉਹਦਾ ਸ਼ੂਟਰ ਵੀ ਮਾਰਤਾ?
ਹਾਂ ਬਿਲਕੁਲ ਜੀ, ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਉਸ ਮੁੰਡੇ ਨੂੰ ਮਾਰ ਦਿੱਤਾ ਜਿਹਦਾ ਨਾਂ ਹੈਗਾ ਜੀ ਹਰਨੂਰ ਆ ਮੇਰੇ ਖਿਆਲ 'ਚ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਵੀ ਇਹਨੇ ਰੇਕੀ ਕੀਤੀ ਸੀ ਤੇ ਇਹ ਉਹਨਾਂ ਲਈ ਸੂਚਨਾਵਾਂ ਇਕੱਤਰ ਕਰਦਾ ਸੀ। ਕਹਿੰਦੇ ਵੀ ਇਹਨੇ ਪੁਲਿਸ ਦੇ ਉੱਤੇ ਵੀ ਗੋਲੀ ਚਲਾਈ ਅੱਜ, ਤੇ ਪਰ ਇਹ ਪੁਲਿਸ ਤਾਂ ਬਚ ਗਿਆ ਮੁਲਾਜ਼ਮ ਕਿਉਂਕਿ ਉਹਦੇ ਬੁਲਟ ਪ੍ਰੂਫ ਜੈਕਟ ਪਾਈ ਸੀ। ਸੋ ਮਤਲਬ ਇਹ ਜੀ ਪੁਲਿਸ ਨੇ ਕਿਹਾ ਵੀ ਪ੍ਰਭ ਦਾਸੂਵਾਲ ਦੇ ਸ਼ੂਟਰ ਦੀ ਅੱਜ ਮੁਕਾਬਲੇ ਦੇ ਵਿੱਚ ਮੌਤ ਹੋ ਗਈ ਆ। ਕੱਥੂ ਨੰਗਲ ਦਾ ਸ਼ੂਟਰ ਆ ਜੀ ਹਰਨੂਰ ਨੂਰ, ਇਹਨੂੰ ਕਹਿੰਦੇ ਜੀ ਢੇਰ ਕਰਤਾ। ਤੇ ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਭਾਈ ਜੇਕਰ ਪੁਲਿਸ ਮੁਲਾਜ਼ਮ ਨੇ ਜੈਕਟ ਨਾ ਪਾਈ ਹੁੰਦੀ ਬੁਲਟ ਪ੍ਰੂਫ ਤਾਂ ਨੁਕਸਾਨ ਹੋ ਸਕਦਾ ਸੀਗਾ। ਇਨਕਾਊਂਟਰ ਤੋਂ ਬਾਅਦ ਡੀਆਈਜੀ ਸਨੇਹਦੀਪ ਸ਼ਰਮਾ ਮੌਕੇ ਦੇ ਉੱਤੇ ਪਹੁੰਚੇ ਆ ਤੇ ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਇਹ ਪਲੈਨਿੰਗ ਦੇ ਵਿੱਚ, ਰੇਕੀ ਦੇ ਵਿੱਚ ਕਤਲ ਕਰਨ ਵਾਲਿਆਂ ਦਾ ਸਾਥ ਦੇ ਰਿਹਾ ਸੀਗਾ ਜਰਮਨ ਸਿੰਘ ਸਰਪੰਚ ਦੇ ਕਤਲ ਦੇ ਮਾਮਲੇ ਦੇ ਵਿੱਚ। ਤੇ ਭਿੱਖੀਵਿੰਡ ਦੇ ਵਿੱਚ ਅੱਜ ਮੁਕਾਬਲਾ ਹੋਇਆ ਜੀ।
ਤੇ ਜਰਮਨ ਸਿੰਘ ਕਿਹੜੇ ਪਿੰਡ ਦਾ ਸਰਪੰਚ ਸੀ ਜੀ?
ਇਹ ਜੀ ਜਿਹੜਾ ਸਰਪੰਚ ਆ ਇਹ ਬਲਟੂਹਾ ਪਿੰਡ ਦਾ ਸਰਪੰਚ ਆ ਜੀ। ਇਹ ਆਮ ਆਦਮੀ ਪਾਰਟੀ ਦਾ ਸਰਪੰਚ ਆ, ਪਹਿਲਾਂ ਵੀ ਸਰਪੰਚ ਬਣਿਆ ਸੀਗਾ, ਪਰ ਕਹਿੰਦੇ ਵੀ ਇਹਨੂੰ 2-3 ਵਾਰ ਧਮਕੀਆਂ ਵੀ ਆਈਆਂ ਸੀਗੀਆਂ। ਤੇ ਜਿਹੜੀ ਉਹ ਪੋਸਟ ਪਾਈ ਸੀ ਉਹਦੇ ਵਿੱਚ ਕੋਈ ਨਿੱਜੀ ਕਾਰਨ ਵੀ ਦੱਸਿਆ ਵੀ 35 ਲੱਖ ਰੁਪਇਆ ਲੈ ਕੇ ਇਹਨੇ ਘਰ ਢਵਾਇਆ ਜਾਂ ਕੁਝ ਵੀ ਇਦਾਂ ਦੀ ਗੱਲ ਸੀਗੀ। ਪਰ ਗੱਲ ਇਹ ਜੀ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਮੁਖੀ ਨੂੰ ਤਲਬ ਕੀਤਾ ਗਿਆ ਵੀ ਇਸ ਮਾਮਲੇ ਦੇ ਵਿੱਚ ਕੋਈ ਢਿੱਲ ਨਾ ਵਰਤੀ ਜਾਵੇ।
ਜਿਹੜੀ ਤੁਸੀਂ ਲੁਧਿਆਣੇ ਦੇ ਕਬੱਡੀ ਖਿਡਾਰੀ ਦੇ ਕਤਲ ਦੀ ਗੱਲ ਕੀਤੀ ਸੀ, ਕਹਿੰਦੇ ਪੂਰੀ ਗੈਂਗ ਸ਼ਾਮਲ ਸੀ। ਕਿੰਨੇ ਲੋਕ ਸੀ ਜਿਨ੍ਹਾਂ ਨੇ ਕਤਲ ਕੀਤਾ?
ਦੇਖੋ, ਇੱਕ ਤਾਂ ਜਿਹੜਾ ਇਹ ਮੁੰਡਾ ਸੀਗਾ ਇਹਦਾ ਨਾਂ ਹੈਗਾ ਜੀ ਗਗਨਦੀਪ ਸਿੰਘ, ਜਿਹਦਾ ਕੱਲ੍ਹ ਕਤਲ ਹੋਇਆ, 32 ਸਾਲ ਉਹਦੀ ਉਮਰ ਆ। ਤੇ ਇਸ ਮਾਮਲੇ ਦੇ ਵਿੱਚ ਜਾਣਕਾਰੀ ਇਹ ਹੈ ਜੀ ਕਿ ਪੁਲਿਸ ਅਧਿਕਾਰੀਆਂ ਨੇ ਕਿਹਾ, ਐਸਪੀਡੀ ਰਾਜਨ ਸ਼ਰਮਾ ਨੇ ਗੱਲ ਕਹੀ ਆ ਵੀ ਇਹ ਮਾਮਲਾ ਕੋਈ ਕਬੱਡੀ ਮੁਕਾਬਲੇ ਨਾਲ ਨਹੀਂ ਸੀ ਜੁੜਿਆ, ਇਹ ਮਾਮਲਾ ਕਬੱਡੀ ਜਾਂ ਕਿਸੇ ਟੂਰਨਾਮੈਂਟ ਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂਗਾ, ਇਹ ਮਾਮਲਾ ਪੁਰਾਣੀ ਰੰਜਿਸ਼ ਦੇ ਨਾਲ ਜੁੜਿਆ ਹੋਇਆ। ਤੇ ਗਗਨਦੀਪ ਸਿੰਘ ਤੇ ਨਾਮਜ਼ਦ ਦੋਸ਼ੀਆਂ ਦੇ ਵਿੱਚ ਪਹਿਲਾਂ ਤੋਂ ਕਹਿੰਦੇ ਜੀ ਵਿਵਾਦ ਚੱਲ ਰਿਹਾ ਸੀਗਾ। ਦੋ ਗਰੁੱਪਾਂ ਦੀ ਇਹ ਆਪਸੀ ਲੜਾਈ ਹੈ ਜਿਹਦੇ ਵਿੱਚ ਇਹਦਾ ਕਤਲ ਕਰ ਦਿੱਤਾ ਗਗਨਦੀਪ ਦਾ। ਤੇ 12 ਤੋਂ ਵੱਧ ਲੋਕ ਆ ਜਿਹੜੇ ਇਹਦੇ ਵਿੱਚ ਸ਼ਾਮਲ ਆ, ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਆ। ਤੇ ਪੰਜਾਂ ਦੇ ਉੱਤੇ ਕਹਿੰਦੇ ਜੀ 22 ਨੇਮ ਪਰਚਾ ਦਰਜ ਹੋਇਆ ਤੇ 7 ਤੋਂ ਲੈ ਕੇ 8 ਤੱਕ ਜਿਹੜਾ ਉਹ ਅਨਨੋਨ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਤੇ ਕਤਲ ਦਾ ਪਰਚਾ ਦਰਜ ਕਰ ਲਿਆ ਜੀ।
ਖਬਰਾਂ ਤੋਂ ਤਾਂ ਟਹਿਣਾ ਜੀ ਕਈ ਵਾਰੀ ਐਂ ਲੱਗਦਾ ਵੀ ਪੰਜਾਬ ਦੇ ਵਿੱਚ ਕਤਲੋ ਗਾਰਤ ਤੇ ਜਬਰ ਜਨਾਹ ਦਾ ਦੌਰ ਚੱਲ ਰਿਹਾ ਪੂਰਾ। ਕਿਹੜੇ ਗੁਰਦੁਆਰਾ ਸਾਹਿਬ ਦਾ ਮੁਖੀਆ ਸੀ ਜਿਹੜਾ ਜਬਰ ਜਨਾਹ ਦੇ ਵਿੱਚ ਸਜ਼ਾ ਖਾ ਗਿਆ?
ਇਹ ਜੀ ਮੇਰਾ ਖਿਆਲ ਵੀ ਸਾਡੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਈਆਂ ਨੂੰ ਪਤਾ ਹੋਣਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਸਮੇਂ-ਸਮੇਂ ਤੇ ਖਬਰ ਕਾਫੀ ਵੱਡੀ ਹੋਈ ਆ। ਇਹ ਜੀ ਡੇਰਾ ਚਰਨ ਘਾਟ ਦਾ ਮੁਖੀ ਬਾਬਾ ਬਲਵਿੰਦਰ ਸਿੰਘ, ਇਹਨੂੰ ਰੇਪ ਦੇ ਮਾਮਲੇ 'ਚ, ਜਬਰ ਜਨਾਹ ਦੇ ਮਾਮਲੇ ਵਿੱਚ 10 ਸਾਲ ਦੀ ਸਜ਼ਾ ਸੁਣਾਈ ਗਈ ਅੱਜ ਮੋਗਾ ਦੀ ਅਦਾਲਤ ਦੇ ਵੱਲੋਂ। 2024 ਦੇ ਵਿੱਚ ਇਹਦੇ ਤੇ ਪਰਚਾ ਦਰਜ ਹੋਇਆ ਸੀਗਾ ਬਲਵਿੰਦਰ ਸਿੰਘ ਦੇ ਉੱਤੇ। ਇਹਦੇ ਉੱਤੇ ਇੱਕ ਔਰਤ ਨੇ ਦੋਸ਼ ਲਾਏ ਸੀਗੇ ਵੀ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਗਲਤ ਕੰਮ ਕੀਤਾ, ਜਬਰ ਜਨਾਹ ਕੀਤਾ। ਫਿਰ ਇਹਨੇ ਵੀ ਉਸ ਤੋਂ ਬਾਅਦ ਹੋਟਲਾਂ ਦੇ ਵਿੱਚ, ਡੇਰੇ ਦੇ ਵਿੱਚ ਇਹਨੂੰ ਬੁਲਾਉਂਦਾ ਰਿਹਾ, ਪਰ ਉਸ ਔਰਤ ਦੇ ਕਹਿਣ ਮੁਤਾਬਕ ਬਾਅਦ ਦੇ ਵਿੱਚ ਕਥਿਤ ਬਾਬਾ ਬਲਵਿੰਦਰ ਸਿੰਘ ਬਦਲ ਗਿਆ, ਮੁੱਕਰ ਗਿਆ। ਫਿਰ ਇਹਦੇ ਉੱਤੇ ਪਰਚਾ ਦਰਜ ਹੋਇਆ ਤੇ ਅੱਜ ਇਹਨੂੰ ਅਦਾਲਤ ਨੇ 10 ਸਾਲ ਦੀ ਸਜ਼ਾ ਸੁਣਾਈ ਹੈ ਜੀ।
ਅੱਛਾ, ਗੁਰਦਾਸਪੁਰ ਦੇ ਵਿੱਚ ਕਹਿੰਦੇ ਸਰਕਾਰੀ ਅਧਿਕਾਰੀ ਗਏ ਸੀ ਕਿਸੇ ਕੰਮਕਾਰ, ਜਿਨ੍ਹਾਂ ਲੋਕਾਂ ਦੇ ਵਿਰੁੱਧ ਉਹ ਗਏ ਸਨ ਤਾਂ ਉਹਨਾਂ ਨੇ ਸ਼ੂਟਿੰਗ ਕੀਤੀ, ਗੋਲੀਆਂ ਮਾਰ-ਮਾਰ ਕੇ ਭਜਾਤੇ। ਕੌਣ ਸਰਕਾਰੀ ਅਧਿਕਾਰੀ ਸੀ ਤੇ ਕਿਉਂ ਭਜਾਏ ਆ ਜੀ, ਗੋਲੀਆਂ ਕਾਹਤੇ ਮਾਰੀਆਂ ਨੇ?
ਤੁਸੀਂ ਇਹ ਦੇਖੋ ਜੀ, ਪੰਜਾਬ ਦੇ ਵਿੱਚ ਗੋਲੀ ਚਲਾਉਣ ਲੱਗਾ ਕੋਈ ਬੰਦਾ ਸੋਚਦਾ ਵੀ ਭਾਈ ਇੱਥੇ ਗੋਲੀ ਚਲਾਉਂਗਾ, ਜੇ ਬੰਦਾ ਮਰ ਗਿਆ ਤਾਂ ਮੇਰਾ ਕੀ ਬਣੂਗਾ? ਕਿਉਂਕਿ ਇਹ ਗੱਲ ਪੰਜਾਬੀਆਂ ਦੀ ਮੱਤ ਦਾ ਹਿੱਸਾ ਹੀ ਨਹੀਂ ਰਹੀ ਵੀ ਜਿਵੇਂ ਮੱਤ ਉਹਨਾਂ ਦੀ ਖਤਮ ਹੋ ਚੁੱਕੀ ਹੈ। ਜਿਵੇਂ ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਆਪਾਂ ਸਾਹਮਣੇ ਵਾਲੇ ਬੰਦੇ ਨੂੰ ਮਾਰਤਾ, ਟੱਬਰ ਉਹਦਾ ਵੀ ਉੱਜੜ ਗਿਆ, ਆਪਣਾ ਵੀ ਉੱਜੜ ਗਿਆ, ਆਪਾਂ ਜੇਲ੍ਹ ਚਲੇ ਗਏ, ਤੁਹਾਡਾ ਜੋ ਕੁਝ ਹੈਗਾ ਕਚਹਿਰੀਆਂ 'ਚ ਲੱਗ ਜਾਣਾ, ਬਾਅਦ ਦੇ ਵਿੱਚ ਸਾਰੀ ਉਮਰ ਤੁਸੀਂ ਰੁਲਦੇ ਫਿਰਨਾ। ਬੰਦਾ ਇਸ ਥਾਂ ਦੇ ਉੱਤੇ ਜਾ ਕੇ ਸੋਚਦਾ ਹੀ ਨਹੀਂਗਾ। ਗੁਰਦਾਸਪੁਰ ਦੇ ਵਿੱਚ ਪਿੰਡ ਹੈ ਜੀ ਕਲੇਰ ਖੁਰਦ, ਇੱਥੇ ਕੋਰਟ ਦੇ ਹੁਕਮਾਂ ਤੋਂ ਬਾਅਦ ਜ਼ਮੀਨ ਦਾ ਕਬਜ਼ਾ ਦਿਵਾਉਣ ਗਏ ਸਰਕਾਰੀ ਅਧਿਕਾਰੀ। ਦੂਜੇ ਪੱਖ ਨੇ ਇਹਨਾਂ ਦੇ ਉੱਤੇ ਫਾਇਰਿੰਗ ਕਰਤੀ, ਜਿਨ੍ਹਾਂ ਦੇ ਕੋਲੋਂ ਜ਼ਮੀਨ ਛੁਡਵਾ ਕੇ ਦੂਜੀ ਧਿਰ ਨੂੰ ਦੇਣੀ ਆ। ਜਿਹੜੇ ਕਾਬਜ਼ ਧਿਰ ਆ ਉਹਨਾਂ ਨੇ ਗੋਲੀ ਚਲਾਤੀ ਆ। ਇਹਦੇ ਵਿੱਚ ਘਟਨਾ ਦੇ ਮੌਕੇ ਕਹਿੰਦੇ ਨਾਇਬ ਤਹਿਸੀਲਦਾਰ ਸੀ, ਕਾਨੂੰਗੋ ਸੀ, ਪਟਵਾਰੀ ਸੀ ਤੇ 4 ਪੁਲਿਸ ਕਰਮਚਾਰੀ। ਅਧਿਕਾਰੀਆਂ ਨੇ ਟਰੱਕ ਦੇ ਪਿੱਛੇ ਲੁੱਕ ਕੇ ਆਪਦੀ ਜਾਨ ਬਚਾਈ ਆ। ਜਿਹੜਾ ਕਬਜ਼ਾ ਕਰਨ ਵਾਲਾ ਪੱਖ ਆ ਉਹ ਹੈਗਾ ਜੀ ਰਣਜੀਤ ਸਿੰਘ ਤੇ ਉਹਦਾ ਪੁੱਤ ਜਤਿੰਦਰ ਸਿੰਘ ਤੇ ਨਰਿੰਦਰ ਸਿੰਘ। 7 ਕਨਾਲ ਤੇ 12 ਮਰਲੇ ਜ਼ਮੀਨ ਦਾ ਕਬਜ਼ਾ ਦਿਵਾਉਣ ਵਾਸਤੇ ਅਧਿਕਾਰੀ ਪਹੁੰਚੇ ਸੀਗੇ, ਇਹਨਾਂ ਦੇ ਉੱਤੇ ਗੋਲੀ ਚਲਾਈ ਗਈ ਆ। ਸੋ ਇਸ ਤਰੀਕੇ ਦਾ ਵੇਰਵਾ ਆਇਆ ਜੀ, ਤਾਂ ਹੁਣ ਇਹਨਾਂ ਦੇ ਉੱਤੇ ਹੋਰ ਪਰਚਾ ਦਰਜ ਹੋ ਗਿਆ ਜੀ।
ਅੱਛਾ ਟਹਿਣਾ ਜੀ, ਜਿਹੜੀ ਤੁਸੀਂ ਖਬਰ ਦਿੱਤੀ ਸੀ ਵੀ ਮਨਰੇਗਾ ਸਕੀਮ ਬੰਦ ਕਰਕੇ ਉਹਦਾ ਨਾਮ ਬਦਲਤਾ, ਜਿਹਦੇ ਵਿੱਚ ਸੂਬਾ ਸਰਕਾਰ ਵੀ 40% ਪਾਇਆ ਕਰੂਗੀ, ਕਹਿੰਦੇ ਜਿਹੜੀ ਮਨਰੇਗਾ ਸਕੀਮ ਸੀ ਉਹਦੇ 'ਚ ਤਾਂ ਜੇ ਮਜ਼ਦੂਰ ਕੋਈ ਮਰ ਵੀ ਜਾਂਦਾ ਸੀ ਤਾਂ ਉਹਦੇ ਪੈਸੇ ਮਿਲੀ ਜਾਂਦੇ ਸੀ। ਕਿੰਨੇ ਕੁ ਮਜ਼ਦੂਰ ਜਿਹੜੇ ਮਰ ਚੁੱਕੇ ਸਨ ਪੈਸੇ ਲੈਂਦੇ ਰਹੇ?
ਕਹਿੰਦੇ ਸਾਹਿਬ, ਆਪਾਂ ਅਕਸਰ ਇਹ ਗੱਲ ਕਹਿੰਦੇ ਵੀ ਜਿਉਂਦੇ ਬੰਦੇ ਵੀ ਕਈ ਵਾਰ ਨਾ ਦੀਦੇ ਰੋਲੀਆਂ ਜਿਹੀਆਂ ਕਰਦੇ ਵੀ ਕੰਮ ਨਹੀਂ ਦਿਲੀ ਤੌਰ ਤੇ ਕਰਦੇ, ਪਰ ਜਿਹੜੀ ਰਿਪੋਰਟ ਆਈ ਉਹਦੇ 'ਚ ਕਹਿੰਦੇ ਜੀ ਮਰੇ ਬੰਦੇ ਕੰਮ ਕਰੀ ਜਾਂਦੇ ਆ। ਅਸਲ ਦੇ ਵਿੱਚ ਹਰਿਆਣਾ ਦੇ ਸਿਰਸਾ ਦੇ ਵਿੱਚ ਇੱਕ ਪਿੰਡ ਆ, ਮੇਰੇ ਖਿਆਲ ਹੰਜਰੀ ਪਿੰਡ ਉਹਦਾ ਨਾਂ ਹੈਗਾ ਜੀ। ਉਹਦੇ ਵਿੱਚ ਬਹੁਤ ਸਾਰੇ ਮਜ਼ਦੂਰ ਜਿਹੜੇ ਕਿ 7 ਸਾਲ ਪਹਿਲਾਂ, ਕੋਈ 5 ਸਾਲ ਪਹਿਲਾਂ, ਕੋਈ 3 ਸਾਲ ਪਹਿਲਾਂ ਜਿਹਦੀ ਮੌਤ ਹੋ ਗਈ ਆ, ਤੇ ਕਾਗਜ਼ਾਂ ਦੇ ਵਿੱਚ ਅਧਿਕਾਰੀਆਂ ਨੇ ਦਿਖਾਇਆ ਵੀ ਪਿਛਲੇ ਹਫ਼ਤੇ ਵੀ ਦਿਹਾੜੀ ਲਾ ਕੇ ਗਏ ਆ। ਇਹ ਜੀ ਪਿਛਲੇ ਮਹੀਨੇ ਜਾਂ ਪਿਛਲੇ ਸਾਲ 13 ਦਿਨ, 15 ਦਿਨ, 25 ਦਿਨ, 30 ਦਿਨ ਲਗਾਤਾਰ ਕੰਮ ਕਰਕੇ ਗਏ ਆ।
ਉਹਨਾਂ ਦੇ ਪੈਸੇ ਜਿਹੜੀ ਮਜ਼ਦੂਰੀ ਆ ਉਹ ਅਧਿਕਾਰੀਆਂ ਦੇ ਖਾਤੇ 'ਚ ਜਾਈ ਜਾਂਦੀ ਆ। ਤੇ ਰਿਪੋਰਟ ਦੇ ਵਿੱਚ ਲਿਖਿਆ ਜਾਂਦਾ ਵੀ ਕਮਲੇਸ਼ ਦੇਵੀ ਭਾਵੇਂ ਕਿ ਉਹਨੂੰ ਮਰੀ ਨੂੰ ਹੋ ਗਏ 5 ਸਾਲ, ਪਰ ਇਹ ਗੱਲ ਕਹੀ ਜੀ ਵੀ ਪਿਛਲੇ ਮਹੀਨੇ ਇਹਨੇ ਮਨਰੇਗਾ ਤਹਿਤ ਕੰਮ ਕੀਤਾ, ਮਜ਼ਦੂਰੀ ਕੀਤੀ, ਇੰਟਰਲੋਕ ਟਾਈਲਾਂ ਲਾਉਣ ਦੇ ਵਿੱਚ ਕਹਿੰਦੇ ਜੀ ਕਮਲੇਸ਼ ਦੇਵੀ ਬੜੀ ਮੁਹਾਰਤ ਰੱਖਦੀ ਆ, ਇਹਦੇ ਹੱਥ ਦੀ ਸਫਾਈ ਬਹੁਤ ਆ, ਕੰਮ ਬੜਾ ਵਧੀਆ ਕਰਦੀ ਆ। ਕੋਈ ਜੈਲਾ ਰਾਮ ਆ, ਕੋਈ ਕਮਲੇਸ਼ ਦੇਵੀ ਆ, ਕੋਈ ਦੀਪਕ ਆ, ਕੋਈ ਕੋਈ ਆ, ਕੋਈ ਕੋਈ ਆ। ਮਤਲਬ ਇਹ ਜੀ ਕਿ ਇਹਨਾਂ ਅਧਿਕਾਰੀਆਂ ਦੇ ਵੱਲੋਂ ਜਿਹੜੇ ਕੁਝ ਕਰਮਚਾਰੀਆਂ ਤੇ ਅਧਿਕਾਰੀਆਂ ਦੇ ਵੱਲੋਂ ਮੋਇਆਂ ਦੇ ਵੀ ਪੈਸੇ ਖਾਧੇ ਗਏ ਆ ਜੀ।
ਰਾਜਾ ਵੜਿੰਗ ਤੇ ਸੁਖਬੀਰ ਸਿੰਘ ਬਾਦਲ ਦਾ ਦਸਤ ਪੰਜਾ ਪੈਂਦਾ ਰਹਿੰਦਾ, ਹੁਣ ਲੇਟਲੀ ਕੀ ਖਬਰ ਹੈ?
ਦੇਖੋ ਜੀ, ਪਿਛਲੇ ਦਿਨੀਂ ਸੁਖਬੀਰ ਸਿੰਘ ਬਾਦਲ ਨੇ ਗੱਲ ਕਹੀ ਸੀ ਕਿ ਮੈਂ ਗਿੱਦੜਬਾਹਾ ਤੋਂ 2027 ਵਾਲੀ ਚੋਣ ਲੜੂੰਗਾ। ਚਲੋ ਉਹਨਾਂ ਦੀ ਮਰਜ਼ੀ ਹੈ ਜੀ, ਹਾਲੇ ਵੈਸੇ ਸਮਾਂ ਪਿਆ, ਕਿਹਨੇ ਕਿੱਥੋਂ ਚੋਣ ਲੜਨੀ ਹੈ ਇਹ ਆਪਾਂ ਤਾਂ ਤੈਅ ਕਰਨ ਵਾਲੇ ਹੈ ਨਹੀਂ, ਇਹ ਉਹਨਾਂ ਦੀ ਦਿਲੀ ਇੱਛਾ ਹੈਗੀ ਆ ਵੀ ਕਿਹਨੇ ਕਿੱਥੋਂ ਲੜਨੀ ਆ। ਪਰ ਅੱਜ ਰਾਜਾ ਵੜਿੰਗ ਨੇ ਗੱਲ ਕਹੀ ਆ ਵੀ ਮੈਂ ਇਹਨਾਂ ਦੀ ਚੁਣੌਤੀ ਨੂੰ ਕਬੂਲ ਕਰਦਾ, ਮੈਂ ਵੀ ਚੋਣ ਲੜੂੰਗਾ ਇਹਨਾਂ ਦੇ ਖਿਲਾਫ, ਪਰ ਸੁਖਬੀਰ ਸਿੰਘ ਬਾਦਲ ਆ ਜਿਹੜੇ ਉਹ ਦੋ ਥਾਵਾਂ ਤੋਂ ਚੋਣ ਨਾ ਲੜਨ, ਬਸ ਇੱਕੋ ਥਾਂ ਤੋਂ ਹੀ ਚੋਣ ਲੜਨ, ਕਿਉਂਕਿ ਗਿੱਦੜਬਾਹੇ ਤੋਂ ਇਕੱਲੇ ਤੋਂ ਚੋਣ ਲੜੀ ਹੋਈ ਤਾਂ ਪਤਾ ਲੱਗ ਜੂਗਾ ਵੀ ਕੱਟੀ ਕੱਟਾ ਕਹਿੰਦੇ ਆਪਾਂ ਕੱਢ ਲੈਂਦੇ ਆ ਵੀ ਭਾਈ ਕੀ ਬਣਦਾ। ਸੋ ਮਤਲਬ ਇਹ ਜੀ ਕਿ ਭਾਵੇਂ ਹਾਲੇ ਸਵਾ ਸਾਲ ਪਿਆ ਵੋਟਾਂ ਦੇ ਵਿੱਚ, ਪਰ ਗੱਲਾਂ ਐਵੇਂ ਚੱਲਦੀਆਂ ਵੀ ਜਿਵੇਂ ਪਰਸੋਂ ਚੋਣਾਂ ਹੁੰਦੀਆਂ, ਜਿਵੇਂ ਅਗਲੇ ਮਹੀਨੇ ਚੋਣਾਂ ਹੁੰਦੀਆਂ। ਸੋ ਉਦੋਂ ਤੱਕ ਪਤਾ ਨਹੀਂ ਕੀ ਬਣਨਾ ਸਵਾ ਸਾਲ ਬਾਅਦ। ਪਰ ਸੁਖਬੀਰ ਬਾਦਲ ਨੇ ਗੱਲ ਕਹੀ ਸੀ ਮੈਂ ਗਿੱਦੜਬਾਹੇ ਤੋਂ ਚੋਣ ਲੜੂੰਗਾ, ਤੇ ਰਾਜਾ ਵੜਿੰਗ ਨੇ ਗੱਲ ਕਹੀ ਵੀ ਮੈਂ ਮੁਕਾਬਲਾ ਕਰੂੰਗਾ, ਪਰ ਤੁਸੀਂ ਦੋ ਥਾਵਾਂ ਤੋਂ ਨਹੀਂ, ਇਕੱਲੇ ਗਿੱਦੜਬਾਹਾ ਤੋਂ ਰਹਿਣਾ।
ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦੇ ਸਬੰਧ ਦੇ ਵਿੱਚ SGPC ਨੇ ਕੀ ਸਪਸ਼ਟੀਕਰਨ ਦਿੱਤਾ?
ਅੱਜ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹੱਤਵਪੂਰਨ ਗੱਲ ਕਹੀ ਆ। ਉਹ ਕਹਿੰਦੇ ਜੀ ਅਸੀਂ ਨਾ ਤਾਂ ਸਰਕਾਰ ਦਾ ਕੋਈ ਸਹਿਯੋਗ ਕਰਨਾ ਤੇ ਨਾ ਪੁਲਿਸ ਦਾ, ਨਾ ਅਸੀਂ ਕੋਈ ਰਿਕਾਰਡ ਮੁਹੱਈਆ ਕਰਵਾਉਣਾ ਤੇ ਨਾ ਅਸੀਂ ਪੜਤਾਲ ਦੇ ਵਿੱਚ ਹਾਜ਼ਰ ਹੋਣਾ। ਉਹ ਕਹਿੰਦੇ ਵੀ ਦੇਖੋ 328 ਸਰੂਪਾਂ ਦੇ ਬਾਰੇ ਜੋ ਅਕਾਲ ਤਖਤ ਸਾਹਿਬ ਦੀ ਕਮੇਟੀ ਸੀ, ਜੋ ਉਹਨੇ ਹੁਕਮ ਲਾਇਆ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਗੁਨਾਹ ਕੀਤਾ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਉਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਪਹਿਲਾਂ ਹੀ ਕੀਤੀ ਜਾ ਚੁੱਕੀ ਆ। ਸਾਡੇ ਲਈ ਅਕਾਲ ਤਖਤ ਸਾਹਿਬ ਸਰਵਉੱਚ ਆ, ਇਸ ਤੋਂ ਅੱਗੇ ਕੋਈ ਨਹੀਂ। ਇਹ ਸਰਕਾਰਾਂ ਕਿਹੜੀਆਂ ਕੀ ਕਹਿੰਦੀਆਂ, ਪੁਲਿਸ ਕੀ ਕਹਿੰਦੀ ਆ, ਕਾਨੂੰਨ ਕੀ ਕਹਿੰਦਾ, ਕਹਿੰਦੇ ਜੀ ਜੋ ਅਕਾਲ ਤਖਤ ਸਾਹਿਬ ਨੇ ਕਹਿਤਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਹਿਤੀ, ਹੁਣ ਅਸੀਂ ਕਿਸੇ ਪੜਤਾਲ ਦੇ ਵਿੱਚ ਸ਼ਾਮਲ ਨਹੀਂ ਹੋਣਾ ਜੀ।
ਮੋਦੀ ਤੇ ਟਰੰਪ ਦੀ ਕੋਈ ਵੀਡੀਓ ਆਈ ਹੈ ਨਵੀਂ?
ਇਹ ਜੀ ਸਿੰਘ ਸਾਹਿਬ AI ਰਾਹੀਂ ਵੀਡੀਓ ਨਾ ਜਿਹੜੀ ਆਪਾਂ ਅੱਗੇ ਵੀ ਗੱਲ ਕਰਦੇ ਸੀਗੇ ਹੁਣੇ red FM ਤੇ, ਕਿ ਪਹਿਲਾਂ ਹੁੰਦਾ ਸੀਗਾ ਜੀ ਜੇ ਆਪਾਂ 2 ਕੁ ਦਹਾਕੇ 3 ਦਹਾਕੇ ਪਹਿਲਾਂ ਦੀ ਗੱਲ ਕਰੀਏ ਤਾਂ ਨੇਤਾਵਾਂ ਦੇ ਕਾਰਟੂਨ ਅਖਬਾਰਾਂ ਦੇ ਵਿੱਚ ਛਪਦੇ ਹੁੰਦੇ ਸੀ ਵੀ ਜੇ ਕੈਪਟਨ ਨੇ ਬਾਦਲ ਬਾਰੇ ਇਹ ਗੱਲ ਕਹਿਤੀ, ਬਾਦਲ ਨੇ ਕੈਪਟਨ ਬਾਰੇ ਇਹ ਗੱਲ ਕਹਿਤੀ, ਉਹਨਾਂ ਨੇ ਮਿਲ ਕੇ ਕਿਸੇ ਹੋਰ ਬਾਰੇ ਇਹ ਗੱਲ ਕਹਿਤੀ, ਉਹ ਲੋਕਾਂ ਦਾ ਮਨੋਰੰਜਨ ਜਿਹਾ ਵੀ ਹੋ ਜਾਂਦਾ ਸੀ ਤੇ ਕਟਾਕਸ਼ ਜਿਹਾ ਵੀ ਹੋ ਜਾਂਦਾ ਸੀਗਾ। ਪਰ ਹੁਣ ਉਹ ਕਾਰਟੂਨਾਂ ਵਾਲੀ ਥਾਂ AI video ਨੇ ਲੈ ਲਈ। 40 ਸਕਿੰਟ ਦੀ ਇੱਕ ਵੀਡੀਓ ਜਿਹੜੀ ਅੱਜ ਕਾਂਗਰਸ ਨੇ ਅਪਲੋਡ ਕੀਤੀ ਆਪਦੇ ਪੇਜ ਤੇ, ਉਹਦੇ ਵਿੱਚ ਮੋਦੀ ਸਾਹਿਬ ਆ ਜਿਹੜੇ ਉਹ ਟਰੰਪ ਦੇ ਨਾਲ ਫੋਨ ਤੇ ਗੱਲਬਾਤ ਕਰ ਰਹੇ ਆ, ਤੇ ਮੋਦੀ ਹੋਰੀ ਇਹ ਗੱਲ ਕਹਿੰਦੇ ਜੀ ਜਨਾਬ ਦੱਸੋ ਹੁਕਮ ਕੀ ਹੈ, ਤੇ ਅੱਗੋਂ ਟਰੰਪ ਹੋਰੀ ਕਹਿੰਦੇ ਜੀ ਕਿ ਤੁਸੀਂ ਮੈਨੂੰ ਖੁਸ਼ ਕਰਨਾ ਸੀਗਾ, ਤੁਸੀਂ ਰੂਸ ਤੋਂ ਤੇਲ ਲੈਣਾ ਬੰਦ ਕਰਤਾ ਜਾਂ ਘਟਾਤਾ, ਤੇ ਮੈਂ ਨਾਰਾਜ਼ ਸੀਗਾ ਤੇ ਤੁਹਾਨੂੰ ਬੜਾ ਜ਼ਰੂਰੀ ਸੀ ਤੁਹਾਡੇ ਲਈ ਕਿ ਮੈਨੂੰ ਖੁਸ਼ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਮੋਦੀ ਹੋਰੀਂ ਕਹਿੰਦੇ ਜੀ ਕਿ ਜੀ ਜਨਾਬ, ਜੋ ਤੁਹਾਡਾ ਹੁਕਮ ਆ, ਭਾਵੇਂ ਮੈਨੂੰ ਜਨਤਾ ਦਰੜਨੀ ਪੈ ਜੇ ਤੇ ਮੈਂ ਤੁਹਾਡਾ ਹੁਕਮ ਵਜਾਉਂਦਾ ਰਹੂੰਗਾ। ਤੇ ਕਾਂਗਰਸ ਨੇ ਇਹ ਗੱਲ ਕਹੀ ਹੈ ਵੀ ਭਾਈ ਦੇਖੋ, ਟਰੰਪ ਤਾਂ ਇਹ ਗੱਲ ਕਹਿੰਦਾ ਜਿਵੇਂ ਮੋਗੈਂਬੋ ਖੁਸ਼ ਹੁਆ, ਉਹਦੇ ਤਾਂ ਡਾਇਲੋਗ ਹੀ ਇਦਾਂ ਦੇ ਬਣ ਗਏ ਵੀ ਭਾਈ ਮੈਂ ਉਹਨੂੰ ਵੀ ਚੱਕ ਦੇਣਾ, ਉਹਨੂੰ ਵੀ ਚੱਕ ਦੇਣਾ, ਉਹਨੂੰ ਵੀ ਨਹੀਂ ਛੱਡਣਾ, ਉਹਨੂੰ ਵੀ ਨਹੀਂ ਛੱਡਣਾ। ਤੇ ਸਾਡੇ ਵਾਲੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਚੁਣੇ ਹੋਏ ਆ, ਇਹ ਦੱਸੋ ਕਿਵੇਂ ਥੱਲੇ ਲੱਗ ਕੇ ਜ਼ਿੰਦਗੀ ਜਿਉਂਦੇ ਆ, ਕਿਵੇਂ ਦੇਸ਼ ਦੀ ਪਿੱਠ ਲਵਾਈ ਜਾਂਦੇ ਆ।
ਟਹਿਣਾ ਜੀ, ਇੱਥੇ ਉੱਤਰੀ ਅਮਰੀਕਾ ਦੇ ਵਿੱਚ ਤੇ ਯੂਰਪ ਦੇ ਵਿੱਚ ਵੈਨਜ਼ੂਏਲਾ ਤੇ ਜੋ ਕੁਝ ਅਗਰੈਸ਼ਨ ਕੀਤਾ ਟਰੰਪ ਨੇ ਤੇ ਉੱਥੋਂ ਦਾ ਪ੍ਰੈਜ਼ੀਡੈਂਟ ਤੇ ਉਹਦੀ ਧਰਮ ਪਤਨੀ ਚੁੱਕ ਲਿਆਏ ਨੇ, ਇਹਦਾ ਬੜਾ ਚਰਚਾ ਹੈ ਔਰ ਇੱਕ ਕਿਸਮ ਦਾ ਫੀਅਰ ਵੀ ਪੈਦਾ ਹੋ ਰਿਹਾ ਹੈ, ਨੈਕਸਟ ਕਿਹੜਾ ਮੁਲਕ ਹੋਏਗਾ। ਗ੍ਰੀਨਲੈਂਡ ਵਗੈਰਾ ਡਰੇ ਬੈਠੇ ਆ। ਯਕੀਨ ਕਰਨਾ ਕਿ ਕੈਨੇਡਾ ਦੇ ਵਿੱਚ ਵੀ ਇਸ ਗੱਲ ਦਾ ਭੈ ਜ਼ਰੂਰ ਆ ਗਿਆ ਕਿ ਹੁਣ ਕੀ ਬਣੇਗਾ। ਹਿੰਦੁਸਤਾਨ ਦੇ ਵਿੱਚ ਤੇ ਇਸ ਪਾਕਿਸਤਾਨ ਦੀ ਬੈਲਟ ਦੇ ਵਿੱਚ ਕੋਈ ਇਸ ਕਿਸਮ ਦਾ ਡਰ ਭੌ ਪੈਦਾ ਹੋਇਆ ਜਾਂ ਕੋਈ ਪਰਵਾਹ ਨਹੀਂ ਉੱਥੇ?
ਦੇਖੋ ਜੀ, ਗੱਲ ਇਹ ਜੀ ਕਿ ਭਾਰਤ ਦੇ ਵਿਦੇਸ਼ ਵਿਭਾਗ ਨੇ ਤਾਂ ਇਹ ਗੱਲ ਕਹੀ ਆ, ਉਹ ਕਹਿੰਦੇ ਕਿ ਵੈਨਜ਼ੂਏਲਾ ਦੇ ਵਿੱਚ ਜਿਹੜੀ ਸਾਡੀ ਅੰਬੈਸੀ ਆ ਉਹਦੇ ਰਾਹੀਂ ਅਸੀਂ ਭਾਰਤੀਆਂ ਦੇ ਉੱਤੇ ਨਿਗਾਹ ਰੱਖ ਰਹੇ ਹਾਂ, ਜੇਕਰ ਕੋਈ ਵੀ ਜ਼ਰੂਰਤ ਪੈਂਦੀ ਹੈ ਅਸੀਂ ਹਾਜ਼ਰ ਹਾਂ, ਪਰ ਜੇਕਰ ਮਿਲ ਬੈਠ ਕੇ ਮਸਲੇ ਦਾ ਹੱਲ ਨਿਕਲੇ ਤਾਂ ਜ਼ਿਆਦਾ ਵਧੀਆ। ਦਬਵੀਂ ਜਿਹੀ ਸੁਰ ਦੇ ਵਿੱਚ ਭਾਰਤ ਨੇ ਆਪਦਾ ਇਹ ਬਿਆਨ ਦਿੱਤਾ। ਦੂਜੀ ਗੱਲ ਇਹ ਜੀ ਕਿ ਭਾਰਤੀ ਮੀਡੀਆ ਦੇ ਵਿੱਚ ਵੀ, ਨੈਸ਼ਨਲ ਮੀਡੀਆ ਦੇ ਵਿੱਚ ਬਿਲਕੁਲ ਇਹ ਤੁਹਾਡੀਆਂ ਖਬਰਾਂ ਸਹੀ ਹੈ ਜੀ। ਇਹ ਜਦੋਂ ਹੁਣ ਉਧਰ ਚੱਕਿਆ ਗਿਆ ਜੀ ਉਹਨਾਂ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਉਹਨਾਂ ਦੀ ਧਰਮ ਪਤਨੀ, ਤੇ ਉਸ ਤੋਂ ਬਾਅਦ ਚੀਨ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਵਿਦੇਸ਼ ਵਿਭਾਗ ਦੇ ਵੱਲੋਂ, ਉਹ ਵੀ ਸਾਹਮਣੇ ਆਇਆ ਭਾਰਤੀ ਮੀਡੀਆ ਦੇ ਵਿੱਚ ਆ। ਫਿਰ ਜਿਹੜੀਆਂ ਗੱਲਾਂ ਇੱਥੇ ਗ੍ਰੀਨਲੈਂਡ ਦੇ ਉੱਤੇ ਕਬਜ਼ੇ ਵਾਲੀਆਂ ਕੀਤੀਆਂ, ਉਹ ਵੀ ਪੰਜਾਬ ਦੇ ਵੱਖ-ਵੱਖ ਮੀਡੀਆ ਅਦਾਰੇ 'ਤੇ ਚਰਚਾ ਦਾ ਵਿਸ਼ਾ ਹੈਗਾ। ਤੇ ਇਸ ਗੱਲ ਨੂੰ ਮੰਨਿਆ ਤਾਂ ਜਾ ਰਿਹਾ ਵੀ ਇਹ ਧੱਕੜਸ਼ਾਹੀ ਆ, ਇਹ ਜ਼ਿਆਦਤੀ ਆ, ਤੇ ਪਰ ਇਹ ਵੀ ਗੱਲ ਦਾ ਦੂਜਾ ਪੱਖ ਇਹ ਆ ਕਿ ਭਾਈ ਉੱਥੋਂ ਦੀ ਅਰਥ ਵਿਵਸਥਾ ਬੜੀ ਡਾਵਾਂਡੋਲ ਆ ਤੇ ਤੇਲ ਦੇ ਭੰਡਾਰਾਂ ਦੇ ਉੱਤੇ ਕਬਜ਼ੇ ਦੀ ਗੱਲ ਆ। ਮਤਲਬ ਇਹ ਪੰਜਾਬ ਦੀਆਂ ਸੱਥਾਂ ਤੋਂ ਲੈ ਕੇ, ਪੰਜਾਬ ਦੇ ਪਾਰਕਾਂ ਤੋਂ ਲੈ ਕੇ, ਪੰਜਾਬ ਦੇ ਆਮ ਲੋਕਾਂ ਤੋਂ ਲੈ ਕੇ ਤੇ ਪੰਜਾਬੀ ਮੀਡੀਆ ਤੇ ਦੇਸ਼ ਦੇ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਹੈਗਾ।
ਤੇ ਸਾਬਕਾ ਮੰਤਰੀ ਕਲਮਾਡੀ ਦਾ ਦੇਹਾਂਤ ਕਿਵੇਂ ਹੋ ਗਿਆ ਜੀ?
ਬਿਲਕੁਲ ਜੀ, ਜਿਹੜੇ ਸੁਰੇਸ਼ ਕਲਮਾਡੀ ਨੇ ਉਹ 81 ਸਾਲ ਦੀ ਉਮਰ ਸੀ ਤੇ ਪੁਣੇ ਦੇ ਇੱਕ ਹਸਪਤਾਲ ਦੇ ਵਿੱਚ ਅੱਜ ਉਹਨਾਂ ਦੀ ਮੌਤ ਹੋਈ ਆ। ਲਗਭਗ 3:30 ਵਜੇ ਇਹਨਾਂ ਨੇ ਆਖਰੀ ਸਾਹ ਲਿਆ। ਦੂਜੀ ਗੱਲ ਇਹ ਜੀ ਕਿ ਇਹ 3 ਵਾਰ ਰਾਜ ਸਭਾ ਤੇ 3 ਵਾਰ ਲੋਕ ਸਭਾ ਦੇ ਮੈਂਬਰ ਰਹੇ ਆ ਤੇ ਕਿਸੇ ਵੇਲੇ ਇਹ ਕੇਂਦਰੀ ਰੇਲ ਰਾਜ ਮੰਤਰੀ ਵੀ ਰਹੇ ਆ। ਤੇ ਅਗਲੀ ਗੱਲ ਇਹ ਜੀ ਕਿ ਇਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਦੇ ਪਰਿਵਾਰਕ ਤੇ ਜਿਹੜੇ ਰਾਜਨੀਤਿਕ ਸਹਿਯੋਗੀ ਆ ਉਹ ਦੁੱਖ ਦੇ ਵਿੱਚ ਆ। ਪਰ ਇਹਨਾਂ ਦਾ ਇੱਕ ਵਾਰੀ ਵਿਵਾਦਾਂ ਦੇ ਵਿੱਚ ਵੀ ਨਾਂ ਆਇਆ ਸੀਗਾ ਜਦੋਂ ਰਾਸ਼ਟਰਮੰਡਲ ਖੇਡਾਂ ਹੋਈਆਂ ਸੀਗੀਆਂ, ਕਾਮਨਵੈਲਥ ਖੇਡਾਂ ਦਿੱਲੀ ਦੇ ਵਿੱਚ, ਉਦੋਂ ਫਿਰ ਇਹਨਾਂ ਦਾ ਨਾਮ ਵੀ ਵਿੱਚ ਵੱਜਿਆ ਸੀਗਾ। ਪਰ ਅੱਜ 81 ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ ਆ। ਪਿਛਲੇ ਕਾਫੀ ਸਮੇਂ ਤੋਂ ਬਿਮਾਰ ਸੀ ਸੁਰੇਸ਼ ਕਲਮਾਡੀ।
ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਬਹੁਤ ਠੰਡਾ ਜੀ। ਅੱਜ ਦੁਪਹਿਰ ਦੇ ਵੇਲੇ ਧੁੱਪ ਸੀਗੀ, ਪਰ ਧੁੱਪ ਦੇ ਵਿੱਚ ਹਵਾ ਸੀ, ਇਸ ਕਰਕੇ ਪਿੰਡੇ ਨੂੰ ਨਿੱਘ ਜਿਹਾ ਆਉਣ ਦੀ ਥਾਂ ਦੇ ਉੱਤੇ ਠਾਰੀ ਛੇੜਦੀ ਸੀ। ਤੇ ਸਵੇਰ ਦੇ ਵੇਲੇ ਤੇ ਇਸ ਵੇਲੇ ਠੰਡ ਬਹੁਤ ਜ਼ਿਆਦਾ ਹੁੰਦੀ ਆ ਤੇ ਅੱਜ ਇਸ ਵੇਲੇ ਧੁੰਦ ਭਾਵੇਂ ਘੱਟ ਆ, ਪਰ ਆਉਂਦੇ 48 ਘੰਟੇ ਦੇ ਵਿੱਚ ਮੀਂਹ ਦੀ ਸੰਭਾਵਨਾ ਕੋਈ ਨਹੀਂ। ਧੁੰਦ, ਕੋਰਾ, ਤੇਲ ਜ਼ਬਰਦਸਤ ਪੈਣੀ ਹੈ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਹਿੰਦੇ ਅਕਾਲ ਤਖਤ ਦੇ ਉੱਤੇ ਸੱਦ ਕੇ ਜਥੇਦਾਰ ਨੇ ਹੋਰ ਗੁੱਡੀ ਚੜ੍ਹਾ ਦੇਣੀ ਹੈ ਚੀਫ ਮਿਨਿਸਟਰ ਦੀ। ਚੀਫ ਮਿਨਿਸਟਰ ਦੇ ਅਕਸ ਦੇ ਵਿੱਚ ਕਹਿੰਦੇ ਬਹੁਤ ਉਭਾਰ ਆ ਜਾਏਗਾ ਜੇ ਉਹ ਉੱਥੇ ਜਾ ਕੇ ਪੇਸ਼ ਹੁੰਦੇ। ਉਹਨਾਂ ਨੇ ਕਹਿ ਵੀ ਦਿੱਤਾ ਕਿ ਮੈਂ ਪੇਸ਼ ਹੋਵਾਂਗਾ, ਮੈਂ ਨੰਗੇ ਪੈਰੀ ਆਵਾਂਗਾ। ਇਸ ਦੇ ਬਾਰੇ ਕੋਈ ਹੋਰ ਜਾਣਕਾਰੀ, ਆਪ ਜੀ ਦੀ ਓਪੀਨੀਅਨ?
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਜੀ ਕਿ ਉਹਨਾਂ ਨੇ ਕਿਹਾ ਸੀਗਾ ਭਗਵੰਤ ਮਾਨ ਸਾਹਿਬ ਨੇ ਵੀ ਮੈਂ 15 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਰਾਸ਼ਟਰਪਤੀ ਨੇ ਆਉਣਾ ਦ੍ਰੋਪਦੀ ਮੁਰਮੂ ਨੇ ਕਾਨਫਰੰਸ ਦੇ ਲਈ, ਇਸ ਕਰਕੇ ਮੈਂ ਉਸ ਦਿਨ ਆਉਣ ਤੋਂ ਅਸਮਰੱਥ ਹਾਂ। ਪਰ ਇੱਕ ਤਾਂ ਗੱਲ ਹੈ ਜੀ ਕਿ ਅਗਲੀ ਤਰੀਕ ਤੈਅ ਨਹੀਂ ਹੋਈ ਵੀ 15 ਤੋਂ ਬਾਅਦ ਕਿਹੜੀ ਨੂੰ ਬੁਲਾਇਆ ਜਾਊਗਾ ਤੇ ਕਿਹੜੀ ਨੂੰ ਜਾਣਗੇ। ਪਰ ਅੱਜ ਮੈਂ ਇੱਕ ਰਿਪੋਰਟ ਪੜ੍ਹੀ ਹੈ ਵੀ ਜੇਕਰ ਭਗਵੰਤ ਮਾਨ ਹੋਰੀ ਪਹੁੰਚਦੇ ਆ ਅਕਾਲ ਤਖਤ ਸਾਹਿਬ ਸਕੱਤਰੇਤ, ਤਾਂ ਇਹ ਪੰਜਾਬ ਦੇ ਪਹਿਲੇ ਚੀਫ ਮਿਨਿਸਟਰ ਹੋਣਗੇ ਜਿਹੜੇ ਕਿ ਬਤੌਰ ਮੁੱਖ ਮੰਤਰੀ ਗਏ ਆ, ਮੁੱਖ ਮੰਤਰੀ ਹੁੰਦਿਆਂ ਗਏ ਆ। ਕਿਸੇ ਵੇਲੇ ਸੁਰਜੀਤ ਸਿੰਘ ਬਰਨਾਲਾ ਨੂੰ ਵੀ ਬੁਲਾਇਆ ਗਿਆ ਸੀ ਜਦੋਂ ਮੁੱਖ ਮੰਤਰੀ ਸੀਗੇ, ਪਰ ਉਹ ਉਦੋਂ ਨਹੀਂ ਸੀ ਗਏ ਜਦੋਂ ਮੁੱਖ ਮੰਤਰੀ ਸੀ, ਜਦੋਂ ਸਾਬਕਾ ਹੋ ਗਏ ਉਦੋਂ ਗਏ ਸੀ ਤੇ ਫਿਰ ਪੰਥ ਚੋਂ ਕੱਢਿਆ ਗਿਆ ਸੀ। ਕਿਸੇ ਵੇਲੇ ਦਰਬਾਰਾ ਸਿੰਘ ਨੂੰ ਵੀ ਬੁਲਾਇਆ ਗਿਆ ਸੀ ਜਦੋਂ ਚੀਫ ਮਿਨਿਸਟਰ ਸੀ, ਪਰ ਉਦੋਂ ਨਹੀਂ ਸੀ ਗਏ। ਜਦੋਂ ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਸੀ ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਪਰ ਉਹ ਨਹੀਂ ਸੀ ਗਏ। ਤਰਲੋਚਨ ਸਿੰਘ OSD ਦੇ ਰਾਹੀਂ ਉਹਨਾਂ ਨੇ ਸਪਸ਼ਟੀਕਰਨ ਭੇਜਤਾ ਸੀਗਾ। ਪਰ ਜੇਕਰ ਪੰਜਾਬ ਦੇ ਮੁੱਖ ਮੰਤਰੀ ਜਾਂਦੇ ਆ, ਉਹ ਕਿੰਨੀ ਤਰੀਕ ਨੂੰ ਜਾਂਦੇ ਆ ਜਾਂ ਕਿੰਨੀ ਨੂੰ ਨਹੀਂ ਜਾਂਦੇ ਬਾਅਦ ਦਾ ਵਿਸ਼ਾ, ਪਰ ਜੇ ਉਹ ਜਾਂਦੇ ਤਾਂ ਪਹਿਲੀ ਵਾਰ ਹੋਊਗਾ ਜੀ ਬਤੌਰ ਮੁੱਖ ਮੰਤਰੀ ਉਹ ਜਾ ਕੇ ਆਏ ਆ। ਵੈਸੇ ਤਾਂ ਵੱਡੇ ਬਾਦਲ ਸਾਹਿਬ ਆ ਜਿਹੜੇ, ਉਹ ਵੀ ਉੱਥੇ ਅਕਾਲ ਤਖਤ ਸਾਹਿਬ ਦੇ ਤਲਬ ਹੋਏ ਸੀ, ਪਰ ਉਹ ਸਾਬਕਾ ਸੀ। ਮੈਂ ਵਰਤਮਾਨ ਦੀ ਗੱਲ ਕਰਦਾ ਵੀ ਜੇਕਰ ਗਏ ਤਾਂ ਭਗਵੰਤ ਮਾਨ ਪਹਿਲੇ ਮੁੱਖ ਮੰਤਰੀ ਹੋਣਗੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।